ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਆ ਗੱਡੀ bolero pickup ਜਿਹੜੀ ਦਿਸ ਰਹੀ ਹੈ, ਆਲੂਆਂ ਦੀ ਪਲਟੀ, ਇਹ ਤਲਵਾੜਾ ਝੀਲ ਤੇ ਜੋ ਕਿ ਪਲਟ ਗਈ ਸੀ ਤੇ ਉੱਥੋਂ ਦੇ ਲੋਕਾਂ ਨੇ ਕਾਫੀ ਮਦਦ ਕੀਤੀ ਇਹਨਾਂ ਦੀ। ਗੱਡੀ ਪਲਟਣ ਤੋਂ ਬਾਅਦ ਸੱਠ ਗੱਟੇ ਸਨ ਤੇ ਤੀਹ ਆਪਦੇ ਘਰੇ ਲੈ ਗਏ ਤੇ ਇਹਨਾਂ ਵੀਰਾਂ ਦਾ ਵਾਹਵਾ ਭਾਰ ਹੌਲਾ ਕਰਤਾ ਤੇ ਨਾਲੇ ਗੱਡੀ ਸਿੱਧੀ ਕਰਨੀ ਸੌਖੀ ਹੋ ਗਈ, ਨਾਲੇ ਚਾਰ ਪੰਜ ਦਿਨ ਆਲੂ ਖਾਣਗੇ ਲਗਾਤਾਰ। ਇਹੋ ਜਿਹੇ ਲੋਕ ਕਿਤੇ ਮਿਲਣੇ ਥੋੜ੍ਹਾ ਨੇ ਜਿਹੜੇ ਪੂਰੀ ਮਦਦ ਕਰਦੇ ਨੇ ਵਿਚਾਰੇ। ਕਿਸੇ ਦੀ ਗੱਡੀ ਪਲਟ ਜੇ ਤੇ ਬੋਰੀਆਂ ਆਪਦੀਆਂ ਘਰੇ ਲੈ ਗਏ ਆ ਤੀਹ ਨੂੰ। ਵੇਖੋ ਜੀ, ਬੋਰੀਆਂ ਛੱਡਣ ਤੋਂ ਬਾਅਦ ਦੋ ਘੰਟੇ ਬਾਅਦ ਲੋਕਾਂ ਨੇ ਵੇਖ ਲਓ ਦਇਆ ਆਈ ਉਹਨਾਂ ਤੋਂ ਵੀ driver ਵੀ ਕੋਈ ਅੰਦਰ ਵਿਚਾਰੇ ਹੋਣਗੇ। ਤਿੰਨ ਜਾਣੇ ਉਹਨਾਂ ਨੇ ਸ਼ੀਸ਼ਾ ਤੋੜ ਕੇ ਕੱਢ ਲਏ। ਫੇਰ ਵੀ ਮੈਂ ਕਹਿੰਦਾ ਸ਼ੁਕਰ ਇਹਨਾਂ ਦਾ, ਆਲੂ ਤੇ ਚੱਲ ਫੇਰ ਵੀ ਉੱਗ ਜਾਣਗੇ, ਜੇ ਬੰਦੇ ਵਿਚਾਰੇ ਕਿਤੇ ਕੋਈ ਜ਼ਿਆਦੀ ਸੱਟ ਪੇਟ ਆ ਜਾਂਦੇ ਤੇ ਦੁਬਾਰਾ ਨਹੀਂ ਸੀ ਇਹਨਾਂ ਨੇ ਪੈਦਾ ਹੋਣਾ। ਤੇ ਫੇਰ ਵੀ ਵੀਰੇ, ਫੇਰ ਵੀ ਉਹਨਾਂ ਨੇ driver ਦਾ ਐਡਰੈਸ ਵੇਖ ਕੇ ਮਾਲਕਾਂ ਨੂੰ ਸੱਦਿਆ ਤੇ ਮਾਲਕਾਂ ਨੂੰ ਸੰਭਲਾਇਆ। ਇਹ ਤੋਂ ਬਾਅਦ ਵੀਰੇ ਉਹ ਘਰੇ ਗਏ, ਆਲੂਆਂ ਦੀ ਬੋਰੀਆਂ ਖੋਲ੍ਹੀਆਂ ਉਹਨਾਂ ਨੇ ਤੇ ਘਰ ਵਾਲੀ ਕੋ ਪੁੱਛਿਆ ਵੀ ਕੀ ਇਕੱਲੇ ਆਲੂ ਹੀ ਬਣਾਉਣੇ ਆ ਕਿ ਕੋਈ ਮਟਰ ਮੁਟਰਾਂ ਦੀ ਗੱਡੀ ਪਲਟੀ ਉਹ ਵੇਖ ਆਈਏ ਭੱਜ ਕੇ। ਤੇ ਇੱਥੇ ਵੀਡੀਓ ਆਪਣੀ ਸਮਾਪਤ ਹੁੰਦੀ ਹੈ। ਇਹੋ ਜਿਹੇ ਲੋਕ ਵੀਰੇ ਕਿੱਥੇ ਮਿਲਦੇ ਨੇ? ਤੇ ਸਾਰੀ ਵੀਡੀਓ ਨੂੰ ਸ਼ੇਅਰ ਕਰੋ ਤੇ ਜੇ ਕਿਸੇ ਦਾ accident ਹੁੰਦਾ ਪਹਿਲਾਂ ਉਹਦੀ ਮਦਦ ਕਰੋ। ਆਲੂ ਤੇ ਆਪਾਂ ਫੇਰ ਵੀ ਲੈ ਆਉਣੇ ਆ, ਦਸ ਰੁਪਈਏ ਮੰਡੀਆਂ 'ਚ ਵਾਧੂ ਰੋਲਦੇ ਫਿਰਦੇ ਰਹਿੰਦੇ ਆ।